ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਹੜੇ ਅੱਜ ਤੁਸੀਂ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਅਸੀਂ ਵਿਧਾਨ ਸਭਾ ਹਲਕਾ ਫਿਲੌਰ ਦਾ ਜੋ ਇੱਕ ਪਿੰਡ ਹੈ ਬੀੜ ਬੰਸੀਆਂ, ਉੱਥੇ ਮੈਂ ਪਹੁੰਚੇ ਹਾਂ। ਮੇਰੇ ਨਾਲ ਅ, ਸਾਡੇ ਸਤਿਕਾਰਯੋਗ ਜੋਗਿੰਦਰ ਬਾਸੀ ਜੀ ਖੜ੍ਹੇ ਨੇ, ਜਿਨ੍ਹਾਂ ਦਾ ਇਹ ਜੱਦੀ ਪਿੰਡ ਹੈ। ਔਰ ਮ- ਮੈਨੂੰ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਬਾਸੀ ਸਾਹਿਬ ਮਿਲੇ ਸੀ ਔਰ ਇਹਨਾਂ ਨੇ ਕਿਹਾ ਕਿ ਸਾਡੇ ਪਿੰਡ ਦੀਆਂ ਕੁਛ ਪ੍ਰੋਬਲਮਸ ਨੇ ਜਿਹੜੀਆਂ ਅ, ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦੇ ਹਾਂ ਔਰ ਵੀ ਪੰਚਾਇਤ ਤੁਹਾਨੂੰ ਮਿਲਣਾ ਚਾਹੁੰਦੀ ਹੈ। ਸੋ ਇਹਨਾਂ ਦੀ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਅੱਜ ਪੰਚਾਇਤ ਨੂੰ, ਬੀੜ ਬੰਸੀਆ ਪਿੰਡ ਦੀ ਪੰਚਾਇਤ ਨੂੰ ਸਪੈਸ਼ਲੀ ਉਰੇ ਮਿਲਣ ਆਇਆ। ਪੰਚਾਇਤ ਦੇ ਮੈਂਬਰ ਸਾਹਿਬਾਨਾਂ ਨਾਲ ਗੱਲ ਹੋਈ, ਸਰਪੰਚ ਸਾਹਿਬ ਨਾਲ ਗੱਲ ਹੋਈ, ਸਾਰਿਆਂ ਨਾਲ ਗੱਲਬਾਤ ਹੋਈ। ਉਹ ਤੋਂ ਬਾਅਦ 'ਚੋਂ ਸਾਰਾ ਸਾਡਾ ਪ੍ਰਸ਼ਾਸਨ, ਏ ਡੀ ਸੀ ਡੀ ਅਤੇ ਡੀ ਡੀ ਪੀ ਓ, ਬੀ ਡੀ ਪੀ ਓ, ਸਾਡੇ ਸਾਰੇ ਡਿਪਾਰਟਮੈਂਟ ਦੇ ਜਿਹੜੇ ਹੋਰ ਸਾਡੇ ਕੰਸਰਨਡ ਆਫੀਸਰਸ ਨੇ, ਅੱਜ ਉਹ ਉਰੇ ਪਹੁੰਚੇ ਨੇ। ਤਾਂ ਜਿਹੜਾ ਅਸੀਂ, ਸਾਡਾ ਤਾਂ ਇੱਕੋ ਮੁਹਿੰਮ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਔਰ ਸਾਡਾ ਇੱਕੋ ਹੀ ਸੁਪਨਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਵਧੀਆ ਬਣਾਉਣਾ, ਤਰੱਕੀ ਕਰਨੀ ਹੈ। ਫਿਰ ਉਹ ਚਾਹੇ ਸ਼ਹਿਰਾਂ ਦੀ ਹੋਵੇ, ਚਾਹੇ ਪਿੰਡਾਂ ਦੀ ਹੋਵੇ, ਉਹ ਇੱਕ ਗ੍ਰੈਜੂਅਲੀ ਅਤੇ ਇਕੁਅਲੀ ਤਰੱਕੀ ਹੋਣੀ ਚਾਹੀਦੀ ਹੈ। ਸੋ ਪਿੰਡ ਦੇ ਵਿੱਚ ਕੁਛ ਜਿਵੇਂ ਇਹਨਾਂ ਦੇ ਟੋਭਿਆਂ ਦਾ ਕੋਈ ਕੰਮ ਸੀਗਾ, ਉਹਦੇ ਸੰਬੰਧ 'ਚ ਅੱਜ ਚਰਚਾ ਹੋਈ, ਕੁਛ ਪਾਣੀ ਦੀ ਪਾਈਪਲਾਈਨ ਦੇ ਬਾਰੇ 'ਚ ਚਰਚਾ ਹੋਈ, ਕੁਛ ਖਾਲਾਂ ਦੇ ਬਾਰੇ 'ਚ ਗੱਲ ਹੋਈ। ਸੋ ਇਹਨਾਂ ਨੂੰ ਸਾਰੇ ਅੱਜ ਆਫੀਸਰ ਸਾਹਿਬਾਨਾਂ ਨੂੰ ਉਰੇ ਡਾਇਰੈਕਸ਼ਨਸ ਜਾਰੀ ਕਰਤੀਆਂ ਅਤੇ ਕੁਛ ਕੁਛ ਲਾਈਟ ਲਾਈਟਸ ਵਗੈਰਾ ਦੀ ਗੱਲ ਸੀ, ਡਿਮਾਂਡ ਸੀ, ਉਹ ਹੁਣ ਇਹ ਵਿਦਇਨ ਸਮ ਡੇਜ਼, ਕੁਛ ਹੀ ਸਮਿਆਂ ਦੇ ਵਿੱਚ ਅਸੀਂ ਇਹਦਾ ਜਿਹੜਾ ਕੰਮ ਹੈ, ਕੰਮ ਤਾਂ ਕੱਲ੍ਹ ਤੋਂ ਹੀ ਸਟਾਰਟ ਕਰਾ ਦਿਆਂਗੇ, ਇਹਦਾ ਕੰਪਲੀਸ਼ਨ ਅਸੀਂ ਵਿਦਇਨ ਟਾਈਮ ਫਰੇਮ ਕਰਾ ਦਿਆਂਗੇ। ਇਹ ਇਕੱਲਾ ਉਰੇ ਹੀ ਬਸ ਨਹੀਂ, ਇਹ ਇਕੱਲਾ ਉਰੇ ਹੀ ਬਸ ਨਹੀਂ। ਮੈਂ ਇਹਦੇ ਨਾਲ ਤੁਹਾਨੂੰ ਇੱਕ ਗੱਲ ਹੋਰ ਉਰੋਂ ਬਹੁਤ ਇੰਪੋਰਟੈਂਟ ਦੱਸਣੀ ਚਾਹੁੰਦਾ। ਪੰਜਾਬ ਦੇ ਅੰਦਰ ਤੇਰ੍ਹਾਂ ਹਜ਼ਾਰ ਦੋ ਸੌ ਛਿਆਲੀ ਤੋਂ ਤੇਰ੍ਹਾਂ ਹਜ਼ਾਰ ਦੋ ਸੌ ਛੱਤੀ ਦੇ ਕਰੀਬ ਪਿੰਡ ਨੇ ਸਾਡੇ। ਅਸੀਂ ਹਰ ਪਿੰਡ ਨੂੰ ਇੱਕ ਟਾਰਗੇਟ ਦੇ ਅਗੇਂਸਟ ਮਿੱਥ ਲਿਆ ਔਰ ਸਾਡੀ ਇਸ ਸਾਲ ਦੇ ਇਹ ਜਿਹੜਾ ਹੁਣ ਸਾਡਾ ਫਾਈਨੈਂਸ਼ੀਅਲ ਸੈਸ਼ਨ ਸ਼ੁਰੂ ਹੋਣਾ ਇੱਕ ਅਪ੍ਰੈਲ ਤੋਂ, ਇਸ ਇੱਕ ਅਪ੍ਰੈਲ ਤੋਂ ਲੈ ਕੇ ਜਿਹੜਾ ਇਕੱਤੀ ਮਾਰਚ ਦੋ ਹਜ਼ਾਰ ਸਤਾਈ ਤੱਕ ਅਸੀਂ ਇਹ ਬਿਲਕੁਲ ਟਾਰਗੇਟ ਫਿਕਸ ਕੀਤਾ ਹੋਇਆ ਹੈ, ਜਿਹਦੇ ਦੋ ਹਜ਼ਾਰ ਛੱਬੀ ਤੱਕ, ਸੌਰੀ, ਦੋ ਹਜ਼ਾਰ ਛੱਬੀ ਤੱਕ ਅਸੀਂ ਇਹ ਟਾਰਗੇਟ ਫਿਕਸ ਕੀਤਾ ਹੋਇਆ ਕਿ ਇਸ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਸਾਰੇ ਜਿੰਨੇ ਵੀ ਤੁਹਾਡੇ ਪਿੰਡ ਨੇ, ਸਾਰੇ ਟੋਟਲ ਪਿੰਡਾਂ ਦੀ ਗੱਲ ਕਰਦਾ, ਉਹਦੇ ਬੇਸਿਕ ਏਜੰਡਾ ਜਿਹੜਾ, ਚਾਹੇ ਉੱਥੇ ਦੇ ਛੱਪੜ ਦਾ ਮਸਲਾ ਹੋਵੇ, ਚਾਹੇ ਉੱਥੇ ਦਾ ਪਾਰਕ ਹੋਵੇ, ਚਾਹੇ ਉੱਥੇ ਦਾ ਨਹਿਰੀ ਖਾਲ ਹੋਣ, ਅਸੀਂ ਉਹ ਸਾਰਾ ਜਾਣੀ ਕਿ ਇੱਕ ਵਰਕ, ਜਾਣੀ ਕਿ ਅਸੀਂ ਉਹਦਾ ਇੱਕ ਏਜੰਡਾ ਤਿਆਰ ਕਰਕੇ ਉਹਦੇ 'ਤੇ ਕੰਮ ਸ਼ੁਰੂ ਕਰਵਾਤਾ। Already we are working on that, ਸਾਡਾ ਕੰਮ ਚੱਲ ਰਿਹਾ ਔਰ ਤੁਹਾਨੂੰ ਰੋਜ਼ਮੱਰਾ ਦੀ ਜ਼ਿੰਦਗੀ 'ਚ ਪੰਜਾਬ ਦੇ ਪਿੰਡਾਂ 'ਚੋਂ।
ਤਰੱਕੀ ਦੀਆਂ ਰੋਜ਼ ਨਿੱਤ ਨਵੀਆਂ ਹੁਣ ਖੁਸ਼ਖਬਰੀਆਂ ਮਿਲਣਗੀਆਂ। ਪਾਰਕ ਨਵੇਂ ਬਣਨੇ ਸ਼ੁਰੂ ਹੋਣਗੇ ਔਰ ਖੇਡ ਮੈਦਾਨ ਨੇ ਜਿਹੜੇ ਪਹਿਲਾਂ ਬਹੁਤ ਬਣੇ ਨੇ, ਇਕੱਤੀ ਸੌ ਦੇ ਕਰੀਬ ਅਸੀਂ ਹੁਣ ਤੱਕ ਪਾਰਕ ਬਣਾਇਆ ਔਰ ਅਸੀਂ ਜਿਹੜਾ ਟਾਰਗੇਟ ਫਿਕਸ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਲਮੋਸਟ ਸਾਰੇ ਪਿੰਡਾਂ ਦੇ ਵਿੱਚ ਸੈਗਰੀਗੇਟ ਕਰਕੇ ਕਿਤੇ ਬੇਸਿਕ ਪਾਰਕ, ਕਿਸੇ ਉਸ ਤੋਂ ਅਪਗ੍ਰੇਡ, ਕਿਸੇ ਤੇ ਜਿੱਥੇ ਸਾਨੂੰ ਲੱਗਦਾ ਕਿ ਉਰੇ ਬਹੁਤ ਜ਼ਿਆਦਾ ਸਕੋਪ ਹੈ, ਵੱਡੇ ਪਿੰਡ ਨੇ, ਉੱਥੇ ਅਸੀਂ ਅਤਿਆਧੁਨਿਕ ਖੇਡ ਪਾਰਕ ਬਣਾ ਕੇ ਦੇਵਾਂਗੇ। ਸੋ ਸਾਡਾ ਵਿਜ਼ਨ ਬਿਲਕੁਲ ਕਲੀਅਰ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੰਜਾਬ ਤੇ ਪੰਜਾਬੀਆਂ ਪ੍ਰਤੀ ਸਾਡੀ ਕਮਿਟਮੈਂਟ ਹੈ, ਤੁਸੀਂ ਆਪ ਇਸ ਗੱਲ ਨੂੰ ਮੰਨੋਗੇ ਕਿ ਬਹੁਤ ਤਰੱਕੀ ਹੋਈ ਹੈ ਜੀ ਪੰਜਾਬ ਦੀ।
ਸਰ, ਨਵੀਆਂ ਪੰਚਾਇਤਾਂ ਜਿਹੜੀਆਂ ਬਣੀਆਂ ਜੀ, ਉਹਨਾਂ ਨੂੰ ਗ੍ਰਾਂਟਾਂ ਕਦੋਂ ਤੱਕ ਪੰਜਾਬ ਸਰਕਾਰ ਦੇ ਜਾਣਗੀਆਂ?
ਬਿਲਕੁਲ, ਦੇਖੋ ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਨਵੀਆਂ ਪੰਚਾਇਤਾਂ ਚੁਣੀਆਂ ਗਈਆਂ, ਸਭ ਤੋਂ ਪਹਿਲਾਂ ਮੈਂ ਸਾਰੀਆਂ ਨਵੀਆਂ ਚੁਣੀਆਂ ਪੰਚਾਇਤਾਂ ਨੂੰ ਮੁਬਾਰਕਬਾਦ ਦਿੰਦਾ। ਸਾਡੇ ਸਰਪੰਚਾਂ ਦੇ ਟ੍ਰੇਨਿੰਗ ਦਾ ਵੀ ਪ੍ਰੋਗਰਾਮ ਅਸੀਂ ਆਰੰਭਿਆ। ਹੁਣ ਅਸੀਂ ਸਰਪੰਚਾਂ ਨੂੰ ਵੱਖ-ਵੱਖ ਪਿੰਡਾਂ ਦੇ ਨੂੰ ਅਲੱਗ-ਅਲੱਗ ਹਲਕਿਆਂ ਚੋਂ ਸਿਲੈਕਟ ਕਰਕੇ ਟ੍ਰੇਨਿੰਗ 'ਤੇ ਵੀ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਟ੍ਰੇਨਿੰਗ ਦਵਾ ਵੀ ਰਹੇ ਹਾਂ। ਸਾਡੇ ਲਈ ਉਹਦੇ ਲਈ ਵੀ ਦੂਜਾ, ਜਿਵੇਂ ਜਿਵੇਂ ਸਾਡੇ ਕੋਲ ਅਸੀਂ ਇਹਦਾ ਬਣਾ ਕੇ ਸਾਰਾ ਸਿਸਟਮ, ਜਿਵੇਂ ਜਿਵੇਂ ਸਾਡੇ ਕੋਲ ਹੁਣ ਪੇਮੈਂਟਾਂ ਆਈ ਜਾ ਰਹੀਆਂ, ਅਸੀਂ ਆ ਪਿੱਛੇ ਨੂੰ ਵੀ ਸਾਰੇ ਪਿੰਡਾਂ ਦੇ ਜਾਣੀ ਕਿ ਜਿਹੜਾ ਸਾਡਾ ਪੇ ਕਮਿਸ਼ਨ ਆ ਉਹਦੇ ਪੇਮੈਂਟਾਂ ਪਾ ਕੇ ਹਟੇ ਹਾਂ। ਹੁਣ ਅਸੀਂ ਫੇਰ ਸਾਡੇ ਕੋਲ ਪੇਮੈਂਟ ਆਉਣੀ ਆ, ਹੁਣ ਅਸੀਂ ਫੇਰ ਪਿੰਡਾਂ ਦੀਆਂ ਪੰਚਾਇਤਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ। ਆਲਰੇਡੀ ਬਹੁਤ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਕੋਲ ਸਰਪਲਸ ਮਨੀ ਪਿਆ। ਫਰਕ ਇੰਨਾ ਕਿ ਹੁਣ ਤੱਕ ਜਾਣੀ ਕਿ ਇੱਕ ਇੱਛਾ ਸ਼ਕਤੀ ਹੁੰਦੀ ਹੈ ਨਾ ਲਾਉਣ ਦੀ, ਉਹ ਹੈ ਨਹੀਂ ਸੀ ਉਰੇ। ਤਾਂ ਹੁਣ ਜਿਹੜੀ ਇੱਛਾ ਸ਼ਕਤੀ ਜਿਹੜੀ ਨਵੀਆਂ ਚੁਣੀਆਂ ਪੰਚਾਇਤਾਂ ਨੇ, ਨਵੀਆਂ ਚੁਣੀਆਂ ਪੰਚਾਇਤਾਂ 'ਚ ਮੈਂ ਇੱਕ ਚੀਜ਼ ਤੁਹਾਨੂੰ ਹੋਰ ਖੂਬੀ ਦੱਸਦਾ ਕਿ ਜ਼ਿਆਦਾਤਰ ਪੰਚ ਸਰਪੰਚ ਉਹ ਚੁਣ ਕੇ ਆਏ ਨੇ ਜਿਹੜੇ ਫਸਟ ਟਾਈਮਰ ਨੇ ਔਰ ਜਿਹੜੇ ਯੰਗ ਨੇ, ਕਿਸੇ ਦੀ ਉਮਰ ਬਾਈ ਸਾਲ, ਪੱਚੀ ਸਾਲ, ਤੀਹ ਸਾਲ, ਪੈਂਤੀ ਸਾਲ। ਔਰ ਜੇ ਜੇ ਅੱਜ ਉਹ ਕੰਮ ਕਰਨਗੇ, ਜੇ ਅੱਜ ਉਹ ਸਰਪੰਚ ਡੈਡੀਕੇਟਲੀ ਆਪਣੇ ਪਿੰਡਾਂ ਲਈ ਕੰਮ ਕਰਨਗੇ, ਸੋਚਣਗੇ, ਇੱਕ ਸਰਪੰਚ ਕੰਮ ਦਾ ਹੋਵੇ ਤਾਂ ਮੈਂ ਇਹ ਸਮਝਦਾ ਪਿੰਡ ਦੀ ਨੁਹਾਰ ਬਦਲ ਦਿੰਦਾ। ਸੋ ਅੱਜ ਜੇ ਸਰਪੰਚ ਸੰਕਲਪ ਕਰ ਲਵੇ ਕਿ ਮੇਰਾ ਪਿੰਡ ਹੈ ਜਿਹੜਾ ਮੇਰਾ ਪਰਿਵਾਰ ਹੈ, ਉਹ ਸੰਕਲਪ ਕਰ ਲਵੇ ਤਾਂ ਮੈਂ ਕਾਗਜ਼ 'ਤੇ ਲਿਖ ਕੇ ਦੇਣ ਨੂੰ ਤਿਆਰ ਹੈ, ਪੈਸੇ ਦੀ ਸਰਕਾਰ ਕੋਈ ਕਮੀ ਨਹੀਂ ਛੱਡੂ। ਇਹ ਤੁਹਾਡੇ ਨਾਲ ਸਾਡਾ ਵਾਅਦਾ ਰਿਹਾ, ਤੁਸੀਂ ਪੈਸੇ ਲਾਉਣ ਵਾਲੇ ਬਣੇ ਹੋ, ਪੈਸਾ ਅਸੀਂ ਖੁੱਲ੍ਹਾ। ਇਹ ਪਹਿਲੀ ਤਾਂ ਸਰਕਾਰ ਹੈ, ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਇਹ ਜਿਨ੍ਹਾਂ ਨੇ ਪਹਿਲੀ ਵਾਰ ਕਿਹਾ ਕਿ ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ। ਨਹੀਂ ਤਾਂ ਹੁਣ ਤੱਕ ਤਾਂ ਇਹੀ ਕਹਿੰਦੇ ਰਹੇ ਪੈਸਾ ਹੈ ਨਹੀਂ, ਪੈਸਾ ਨਹੀਂ, ਲੁੱਟੇ ਗਏ ਪੱਟੇ ਗਏ। ਇਹ ਪਹਿਲੀ ਸਰਕਾਰ ਹੈ ਜਿਹੜੀ ਕਹਿੰਦੀ ਹੈ ਸਾਡੇ ਕੋਲ ਖੂਬ ਪੈਸਾ ਹੈ, ਕੰਮ ਕਰੋ, ਲਾਓ ਪੈਸਾ। ਕੋਈ ਇਹੋ ਜਿਹੀ ਚੀਜ਼ ਨਹੀਂ ਵੀ ਕਿਤੇ ਖਜ਼ਾਨਾ ਦੱਬਿਆ ਸੀ, ਕੱਢਿਆ ਤੇ ਮੁੱਕ ਗਿਆ। ਇਹ ਤਾਂ ਡੇਲੀ ਡੇਲੀ ਲੋਕਾਂ ਦੇ ਟੈਕਸ ਦਾ ਪੈਸਾ ਹੈ। ਡੇਲੀ ਡੇਲੀ ਇੱਕ ਤਰ੍ਹਾਂ ਦਾ ਸੈਂ ਇਹ ਸਾਡਾ ਜਿਹੜਾ ਸਟੇਟ ਪੂਲ ਆ ਉਹਦੇ 'ਚ ਆਉਂਦਾ ਔਰ ਡੇਲੀ ਡੇਲੀ ਆਪਾਂ ਖਰਚਾ ਕਰਦੇ ਹਾਂ। ਸੋ ਇਸ ਕਰਕੇ ਪੈਸੇ ਦੀ ਕੋਈ ਕਮੀ ਨਹੀਂ। ਸਰਪੰਚ ਲਾਉਣ ਵਾਲੇ ਬਣ, ਖੁੱਲ੍ਹ ਕੇ ਲਾਉਣ, ਚੰਗੇ ਕੰਮ 'ਤੇ ਲਾਉਣ, ਇਮਾਨਦਾਰੀ ਨਾਲ ਲਾਉਣ। ਸਭ ਤੋਂ ਵੱਡੀ ਗੱਲ ਹੈ ਇਮਾਨਦਾਰੀ। ਇਮਾਨਦਾਰੀ ਨਾਲ ਕੰਮ ਕਰਨ, ਪੈਸਾ ਲਾਉਣ। ਪੈਸੇ ਵੱਲੋਂ ਮੈਂ ਫੇਰ ਕਹਿ ਰਿਹਾ ਕੋਈ ਕਮੀ ਨਹੀਂ ਛੱਡਾਂਗੇ, ਤਰੱਕੀ ਕਰਾਓ ਜੀ ਪਿੰਡ।
ਸਰ, ਸਰਬਸੰਮਤੀ ਨਾਲ ਜਿਹੜੇ ਪੰਚਾਇਤਾਂ ਚੁਣੇ ਗਏ ਆ ਜੀ, ਉਹ ਅ, ਬੜੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ। ਬਲਾਕ ਰੁੜਕਾ ਦੇ ਪੰਜਾਹ ਪਿੰਡਾਂ ਵਿੱਚੋਂ ਚੌਦਾਂ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ।
ਦੇਖੋ, ਮੈਂ ਇੱਕ ਗੱਲ ਦੱਸਦਾ, ਕੋਈ ਵੀ ਸਰਕਾਰ ਦਾ ਜਿਹੜਾ ਮੈਨੀਫੈਸਟੋ ਹੁੰਦਾ ਉਹ ਪੰਜ ਸਾਲ ਦਾ ਹੁੰਦਾ।
ਅਸੀਂ ਕੋਈ ਵੀ ਵਾਅਦਾ ਆਪਣਾ ਪੰਜ ਸਾਲ 'ਚ ਪੂਰਾ ਕਰਨਾ ਹੁੰਦਾ। ਅਸੀਂ ਹਰ ਵਾਅਦਾ ਆਪਣਾ ਇੱਕ ਇੱਕ ਕਰਕੇ ਪੂਰਾ ਕਰਦੇ ਜਾ ਰਹੇ ਹਾਂ, ਚਾਹੇ ਫ੍ਰੀ ਬਿਜਲੀ ਦਾ ਵਾਅਦਾ ਹੋਵੇ, ਚਾਹੇ ਫ੍ਰੀ ਇਲਾਜ ਦਾ ਵਾਅਦਾ ਹੋਵੇ, ਚਾਹੇ ਫ੍ਰੀ ਐਜੂਕੇਸ਼ਨ ਤੇ ਟੌਪ ਕੁਆਲਿਟੀ ਦੀ ਐਜੂਕੇਸ਼ਨ ਦਾ ਵਾਅਦਾ ਹੋਵੇ, ਚਾਹੇ ਮੁਹੱਲਾ ਕਲੀਨਿਕਾਂ ਦਾ ਹੋਵੇ। ਹੁਣ ਅਸੀਂ ਆਉਣ ਵਾਲੇ ਸਮੇਂ 'ਚ ਸਾਡੇ ਕੋਲ ਇੱਕ ਸਭ ਤੋਂ ਵੱਡਾ ਵਾਅਦਾ, ਅਸੀਂ ਆਪਣੀਆਂ ਭੈਣਾਂ ਨੂੰ, ਮਾਵਾਂ ਨੂੰ ਅਸੀਂ ਗਿਆਰਾਂ ਸੌ ਰੁਪਈਆ ਜਿਹੜਾ ਉਹਦੀ ਵੀ ਸਕੀਮ ਸ਼ੁਰੂ ਕਰਨੀ ਹੈ। ਸੋ ਜਿਵੇਂ ਜਿਵੇਂ ਸਾਡਾ ਸਮਾਂ ਅਸੀਂ ਅੱਗੇ ਅੱਗੇ ਪਲਾਨ ਕਰਦੇ ਜਾਵਾਂਗੇ, ਅਸੀਂ ਸਾਰੇ ਆਪਣੇ ਵਾਅਦੇ ਪੂਰੇ ਕਰਦੇ ਜਾਵਾਂਗੇ। ਅਸੀਂ ਉਹਨਾਂ ਲੋਕਾਂ 'ਚੋਂ ਨਹੀਂ ਜਿਹੜੇ ਵਾਅਦੇ ਕਰਕੇ ਮੁੱਕਰਦੇ ਹਾਂ, ਅਸੀਂ ਜੋ ਵਾਅਦੇ ਕੀਤੇ ਨੇ ਅਸੀਂ ਉਹ ਪੂਰੇ ਕਰਦੇ ਹਾਂ। ਸੋ ਆਉਣ ਵਾਲੇ ਸਮੇਂ 'ਚ ਇਹ ਵੀ ਅਸੀਂ ਪੂਰਾ ਕਰਕੇ ਦਿਆਂਗੇ।
ਲਾਸਟ ਸਵਾਲ,
ਸਰ, ਬਲਾਕ ਰੁੜਕਾ ਕਲਾਂ ਵਿੱਚ ਅਸਾਮੀਆਂ ਬਹੁਤ ਖਾਲੀ ਪਈਆਂ ਜੀ।
ਪੂਰੇ ਪੰਜਾਬ 'ਚ ਦੀ ਗੱਲ ਕੀਤੀ ਜਾਵੇ।
ਕੋਈ ਗੱਲ ਨਹੀਂ ਸਰ, ਜਿੱਥੇ ਇੱਥੇ ਦੇਖੋ, ਇਹ ਪਹਿਲੀ ਸਰਕਾਰ ਹੈ ਜਿਹਨੇ ਅਸਾਮੀਆਂ ਹੁਣ ਤੱਕ ਅਸੀਂ ਬਵੰਜਾ ਹਜ਼ਾਰ ਨੌਕਰੀਆਂ, ਕਹਿਣਾ ਸੌਖਾ ਹੈ, ਅੱਜ ਤੱਕ ਦਾ ਤੁਸੀਂ ਜਦ ਤੱਕ ਜਦੋਂ ਤੋਂ ਇਹ ਦੇਸ਼ ਬਣੇ ਹੈ ਉਦੋਂ ਤੋਂ ਲੈ ਕੇ ਅੱਜ ਤੀਕਰ ਦਾ ਰਿਕਾਰਡ ਕਢਾ ਲਿਓ ਪਰਸੈਂਟੇਜ ਵਾਈਜ਼, ਇੱਕ ਸਾਲ ਦੇ ਅੰਦਰ ਇੱਕ ਸਾਲ ਦੇ ਅੰਦਰ ਜੇ ਇੰਡੈਕਸ ਚੱਕ ਕੇ ਦੇਖੋਗੇ, ਫਸਟ ਗਵਰਨਮੈਂਟ ਹੋਊਗੀ ਇਤਿਹਾਸ ਦੇ ਅੰਦਰ ਜਿਹਨੇ ਪਰਸੈਂਟੇਜ ਵਾਈਜ਼ ਸਭ ਤੋਂ ਵੱਧ ਨੌਕਰੀਆਂ ਦਿੱਤੀਆਂ ਨੇ। ਅਸੀਂ ਤਿੰਨ ਸਾਲਾਂ 'ਚ ਬਵੰਜਾ ਹਜ਼ਾਰ ਬੱਚੇ ਨੂੰ ਨੌਕਰੀ ਦੇ ਚੁੱਕੇ ਹਾਂ, ਪੱਕੀ ਨੌਕਰੀ। ਸੋ ਸਾਡੇ ਕੋਲ ਹਲੇ ਦੋ ਸਾਲ ਬਾਬੇ ਦੀ ਕਿਰਪਾ ਨਾਲ ਹੋਰ ਹੈ, ਤੇ ਜੇ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ, ਤੁਸੀਂ ਉਹ ਲੋਕਾਂ ਨੇ ਅਗਲਾ ਮੌਕਾ ਹੋਰ ਦੇ ਦੇਣਾ। ਸੋ ਆਪਾਂ ਕੋਸ਼ਿਸ਼ ਕਰਨੀ ਹੈ ਕਿ ਆਪਾਂ ਆਹ ਸਾਡੀ ਜਿਹੜੀ ਪੰਜ ਸਾਲ ਦੀ ਟੈਨਿਓਰ ਹੈ, ਇਹਦੇ ਵਿੱਚ ਇੱਕ ਲੱਖ ਨੌਕਰੀ ਦੇ ਕੇ ਇਹ ਜਿੰਨੀਆਂ ਵੀ ਮਹਿਕਮਿਆਂ ਦੇ ਵਿੱਚ ਥੋੜ੍ਹੀ ਜਿਹੀਆਂ ਘਾਟਾਂ ਨੇ ਨੌਕਰੀ ਦੀਆਂ, ਪੂਰੀਆਂ ਕਰਦੇ ਹਾਂ।
Thank you so much.